ਮੋਹਾਲੀ ਦੇ ਵਿੱਚ ਇੱਕ ਵੱਡੇ ਫਰਾਡ ਦਾ ਭਾਂਡਾਫੋੜ ਹੋਇਆ ਹੈ, ਜਿੱਥੇ ਇੱਕ ਜੁਵੇਲਰ ਨੂੰ 800 ਕਰੋੜ ਦੇ ਪੁਰਾਣੇ ਨੋਟ ਬਦਲਣ ਦੇ ਨਾਮ ਉੱਤੇ 7 ਕਰੋੜ ਰੁਪਏ ਦੀ ਵੱਡੀ ਠੱਗੀ ਦਾ ਸ਼ਿਕਾਰ ਬਣਾ ਦਿੱਤਾ ਗਿਆ। ਇਹ ਸਾਰਾ ਖੇਡ 2023 ਤੋਂ ਚੱਲ ਰਿਹਾ ਸੀ ਤੇ 1 ਅਕਤੂਬਰ 2025 ਨੂੰ ਮੋਹਾਲੀ ਪੁਲਿਸ ਨੇ ਚੁੱਪਚਾਪ ਇਸ ਮਾਮਲੇ ਵਿੱਚ FIR ਦਰਜ ਕਰ ਲਈ ਸੀ। ਪੁਲਿਸ ਨੇ 12 ਠੱਗਾਂ ਦੇ ਖਿਲਾਫ ਕੇਸ ਦਰਜ ਕੀਤਾ ਸੀ, ਜਿਨ੍ਹਾਂ ਵਿੱਚੋਂ ਹਰਿਆਣਾ ਦੇ ਸਚਿਨ ਅਤੇ ਗੁਰਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਦੀ ਸਕਾਰਪੀਓ ਕਾਰ ਵਿੱਚੋਂ 9 ਕਰੋੜ ਰੁਪਏ ਦੇ ਨਕਲੀ 500 ਤੇ 2000 ਦੇ ਨੋਟ ਵੀ ਬਰਾਮਦ ਕਰ ਲਏ ਗਏ ਨੇ। ਪੁਲਿਸ ਮੁਤਾਬਕ ਇਹ ਲੋਕ ਸਿਰਫ ਪੰਜਾਬ ਹੀ ਨਹੀਂ, ਸਗੋਂ ਰਾਜਸਥਾਨ, ਗੁਜਰਾਤ ਅਤੇ ਮੱਧ ਪ੍ਰਦੇਸ਼ ਵਿੱਚ ਵੀ ਇਸ ਤਰ੍ਹਾਂ ਦੀਆਂ ਠੱਗੀਆਂ ਕਰ ਚੁੱਕੇ ਨੇ। ਜੁਵੇਲਰ ਦਵਿੰਦਰ ਸਿੰਘ ਨੇ ਪੁਲਿਸ ਨੂੰ ਦੱਸਿਆ ਕਿ ਪਹਿਲਾਂ ਉਸ ਦੇ ਕੋਲ ਦੋ ਵਿਅਕਤੀ ਸੋਨਾ ਖਰੀਦਣ ਆਏ ਅਤੇ ਆਪਣੇ ਆਪ ਨੂੰ ਇੱਕ ਐਸੀ ਕੰਪਨੀ ਦੇ ਮੈਂਬਰ ਦੱਸਿਆ ਜੋ ਸਰਕਾਰ ਵੱਲੋਂ ਬੰਦ ਕੀਤੇ 500 ਅਤੇ 1000 ਦੇ ਨੋਟ ਬਦਲਣ ਦਾ ਕੰਮ ਕਰਦੀ ਹੈ। ਉਸ ਨੂੰ 10 ਤੋਂ 50% ਕਮਿਸ਼ਨ ਦਾ ਲਾਲਚ ਦਿੱਤਾ ਗਿਆ। ਹੌਲੀ-ਹੌਲੀ ਉਸ ਦੇ ਕੋਲ 800 ਕਰੋੜ ਰੁਪਏ ਦੇ ਨੋਟ ਬਦਲਵਾਉਣ ਦੇ ਕਾਲ ਆਉਣ ਲੱਗ ਪਏ, ਪਰ ਸਲੋਟ ਬੁਕਿੰਗ ਦੇ ਨਾਂ ਉੱਤੇ ਉਸ ਤੋਂ 7 ਕਰੋੜ ਰੁਪਏ ਹਾਸਲ ਕਰ ਲਏ ਗਏ। ਠੱਗਾਂ ਨੇ ਉਸ ਨੂੰ ਰਸੀਦਾਂ, ਕੰਪਨੀ ਦੇ ਫਰਜ਼ੀ I card ਅਤੇ ਈਮੇਲ ਭੇਜ ਕੇ ਯਕੀਨ ਦਿਵਾਇਆ ਕਿ ਸਾਰਾ ਕੁਝ ਜਾਇਜ਼ ਹੈ, ਪਰ ਜਦੋਂ ਮਹੀਨੇ ਤੱਕ ਕਮਿਸ਼ਨ ਨਹੀਂ ਆਇਆ, ਫਿਰ ਜੁਵੇਲਰ ਨੂੰ ਸ਼ੱਕ ਹੋਇਆ ਤੇ ਆਪਣੀ ਜਾਂਚ ਵਿੱਚ ਉਸ ਨੂੰ ਪਤਾ ਲੱਗਿਆ ਕਿ ਕੰਪਨੀ ਹੀ ਫਰਜ਼ੀ ਹੈ ਤੇ ਦੋਸ਼ੀਆਂ ਉੱਤੇ ਪਹਿਲਾਂ ਵੀ ਕਈ ਕੇਸ ਦਰਜ ਹੋਏ ਨੇ। ਸਿੱਟ ਦੀ ਕਾਰਵਾਈ ਵਿੱਚ ਇਹ ਗਿਰੋਹ ਬੇਨਕਾਬ ਹੋਇਆ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਲੋਕ ਕਲੱਬਾਂ, ਹੋਟਲਾਂ ਅਤੇ ਪਾਰਟੀਆਂ ਰਾਹੀਂ ਵੱਡੇ ਲੋਕਾਂ ਨਾਲ ਸਬੰਧ ਜੋੜਦੇ ਨੇ, ਸ਼ਾਨਦਾਰ ਗੱਡੀਆਂ ਚਲਾਉਂਦੇ ਨੇ ਅਤੇ ਰੋਜ਼ ਨਵੀਆਂ ਜਗ੍ਹਾ ਉੱਤੇ ਠੱਗੀਆਂ ਮਾਰਦੇ ਨੇ ਤਾਂ ਜੋ ਕਿਸੇ ਨੂੰ ਖਬਰ ਹੀ ਨਾ ਲੱਗੇ। ਇਸ ਸਮੇਂ ਦੋਸ਼ੀ ਰਿਮਾਂਡ ਉੱਤੇ ਨੇ ਅਤੇ ਪੁਲਿਸ ਨੂੰ ਉਹਨਾਂ ਦੇ ਹੋਰ 10 ਸਾਥੀਆਂ, ਜਿਨ੍ਹਾਂ ਵਿੱਚ ਇੱਕ ਔਰਤ ਵੀ ਸ਼ਾਮਲ ਹੈ, ਉਹਨਾਂ ਦੀ ਤਲਾਸ਼ ਹੈ। ਇਹ ਮਾਮਲਾ ਨੋਟਬੰਦੀ ਤੋਂ ਬਾਅਦ ਪੈਦਾ ਹੋਏ ਜਾਲੀ ਨੋਟ ਗਿਰੋਹਾਂ ਦੇ ਵੱਡੇ ਜਾਲ ਨੂੰ ਬੇਨਕਾਬ ਕਰਦਾ ਹੈ। ਮੋਹਾਲੀ ਦੇ ਵਿੱਚ ਇੱਕ ਵੱਡੇ ਫਰਾਡ ਦਾ ਭਾਂਡਾਫੋੜ ਹੋਇਆ ਹੈ, ਜਿੱਥੇ ਇੱਕ ਜੁਵੇਲਰ ਨੂੰ 800 ਕਰੋੜ ਦੇ ਪੁਰਾਣੇ ਨੋਟ ਬਦਲਣ ਦੇ ਨਾਮ ਉੱਤੇ 7 ਕਰੋੜ ਰੁਪਏ ਦੀ ਵੱਡੀ ਠੱਗੀ ਦਾ ਸ਼ਿਕਾਰ ਬਣਾ ਦਿੱਤਾ ਗਿਆ। ਇਹ ਸਾਰਾ ਖੇਡ 2023 ਤੋਂ ਚੱਲ ਰਿਹਾ ਸੀ ਤੇ 1 ਅਕਤੂਬਰ 2025 ਨੂੰ ਮੋਹਾਲੀ ਪੁਲਿਸ ਨੇ ਚੁੱਪਚਾਪ ਇਸ ਮਾਮਲੇ ਵਿੱਚ FIR ਦਰਜ ਕਰ ਲਈ ਸੀ। ਪੁਲਿਸ ਨੇ 12 ਠੱਗਾਂ ਦੇ ਖਿਲਾਫ ਕੇਸ ਦਰਜ ਕੀਤਾ ਸੀ, ਜਿਨ੍ਹਾਂ ਵਿੱਚੋਂ ਹਰਿਆਣਾ ਦੇ ਸਚਿਨ ਅਤੇ ਗੁਰਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਦੀ ਸਕਾਰਪੀਓ ਕਾਰ ਵਿੱਚੋਂ 9 ਕਰੋੜ ਰੁਪਏ ਦੇ ਨਕਲੀ 500 ਤੇ 2000 ਦੇ ਨੋਟ ਵੀ ਬਰਾਮਦ ਕਰ ਲਏ ਗਏ ਨੇ। ਪੁਲਿਸ ਮੁਤਾਬਕ ਇਹ ਲੋਕ ਸਿਰਫ ਪੰਜਾਬ ਹੀ ਨਹੀਂ, ਸਗੋਂ ਰਾਜਸਥਾਨ, ਗੁਜਰਾਤ ਅਤੇ ਮੱਧ ਪ੍ਰਦੇਸ਼ ਵਿੱਚ ਵੀ ਇਸ ਤਰ੍ਹਾਂ ਦੀਆਂ ਠੱਗੀਆਂ ਕਰ ਚੁੱਕੇ ਨੇ। ਜੁਵੇਲਰ ਦਵਿੰਦਰ ਸਿੰਘ ਨੇ ਪੁਲਿਸ ਨੂੰ ਦੱਸਿਆ ਕਿ ਪਹਿਲਾਂ ਉਸ ਦੇ ਕੋਲ ਦੋ ਵਿਅਕਤੀ ਸੋਨਾ ਖਰੀਦਣ ਆਏ ਅਤੇ ਆਪਣੇ ਆਪ ਨੂੰ ਇੱਕ ਐਸੀ ਕੰਪਨੀ ਦੇ ਮੈਂਬਰ ਦੱਸਿਆ ਜੋ ਸਰਕਾਰ ਵੱਲੋਂ ਬੰਦ ਕੀਤੇ 500 ਅਤੇ ਹਜ਼ਾਰ ਦੇ ਨੋਟ ਬਦਲਣ ਦਾ ਕੰਮ ਕਰਦੀ ਹੈ। ਉਸ ਨੂੰ 10 ਤੋਂ 50% ਕਮਿਸ਼ਨ ਦਾ ਲਾਲਚ ਦਿੱਤਾ ਗਿਆ। ਹੌਲੀ-ਹੌਲੀ ਉਸ ਦੇ ਕੋਲ 800 ਕਰੋੜ ਰੁਪਏ ਦੇ ਨੋਟ ਬਦਲਵਾਉਣ ਦੇ ਕਾਲ ਆਉਣ ਲੱਗ ਪਏ, ਪਰ ਸਲੋਟ ਬੁਕਿੰਗ ਦੇ ਨਾਂ ਉੱਤੇ ਉਸ ਤੋਂ 7 ਕਰੋੜ ਰੁਪਏ ਹਾਸਲ ਕਰ ਲਏ ਗਏ। ਠੱਗਾਂ ਨੇ ਉਸ ਨੂੰ ਰਸੀਦਾਂ, ਕੰਪਨੀ ਦੇ ਫਰਜ਼ੀ I card ਅਤੇ ਈਮੇਲ ਭੇਜ ਕੇ ਯਕੀਨ ਦਿਵਾਇਆ ਕਿ ਸਾਰਾ ਕੁਝ ਜਾਇਜ਼ ਹੈ, ਪਰ ਜਦੋਂ ਮਹੀਨੇ ਤੱਕ ਕਮਿਸ਼ਨ ਨਹੀਂ ਆਇਆ, ਫਿਰ ਜੁਵੇਲਰ ਨੂੰ ਸ਼ੱਕ ਹੋਇਆ ਤੇ ਆਪਣੀ ਜਾਂਚ ਵਿੱਚ ਉਸ ਨੂੰ ਪਤਾ ਲੱਗਿਆ ਕਿ ਕੰਪਨੀ ਹੀ ਫਰਜ਼ੀ ਹੈ ਤੇ ਦੋਸ਼ੀਆਂ ਉੱਤੇ ਪਹਿਲਾਂ ਵੀ ਕਈ ਕੇਸ ਦਰਜ ਹੋਏ ਨੇ। ਸਿੱਟ ਦੀ ਕਾਰਵਾਈ ਵਿੱਚ ਇਹ ਗਿਰੋਹ ਬੇਨਕਾਬ ਹੋਇਆ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਲੋਕ ਕਲੱਬਾਂ, ਹੋਟਲਾਂ ਅਤੇ ਪਾਰਟੀਆਂ ਰਾਹੀਂ ਵੱਡੇ ਲੋਕਾਂ ਨਾਲ ਸਬੰਧ ਜੋੜਦੇ ਨੇ, ਸ਼ਾਨਦਾਰ ਗੱਡੀਆਂ ਚਲਾਉਂਦੇ ਨੇ ਅਤੇ ਰੋਜ਼ ਨਵੀਆਂ ਜਗ੍ਹਾ ਉੱਤੇ ਠੱਗੀਆਂ ਮਾਰਦੇ ਨੇ ਤਾਂ ਜੋ ਕਿਸੇ ਨੂੰ ਖਬਰ ਹੀ ਨਾ ਲੱਗੇ। ਇਸ ਸਮੇਂ ਦੋਸ਼ੀ ਰਿਮਾਂਡ ਉੱਤੇ ਨੇ ਅਤੇ ਪੁਲਿਸ ਨੂੰ ਉਹਨਾਂ ਦੇ ਹੋਰ 10 ਸਾਥੀਆਂ, ਜਿਨ੍ਹਾਂ ਵਿੱਚ ਇੱਕ ਔਰਤ ਵੀ ਸ਼ਾਮਲ ਹੈ, ਉਹਨਾਂ ਦੀ ਤਲਾਸ਼ ਹੈ। ਇਹ ਮਾਮਲਾ ਨੋਟਬੰਦੀ ਤੋਂ ਬਾਅਦ ਪੈਦਾ ਹੋਏ ਜਾਅਲੀ ਨੋਟ ਗਿਰੋਹਾਂ ਦੇ ਵੱਡੇ ਜਾਲ ਨੂੰ ਬੇਨਕਾਬ ਕਰਦਾ ਹੈ।